ਬਲਜੀਤ ਕੌਰ ਜੀ।
ਕਿਹੜੀ ਜਗ੍ਹਾ ਤੋਂ ਜੀ ਤੁਸੀਂ?
ਗੁੜਥਲੀ ਤੋਂ।
ਗੁੜਥੜੀ ਤੋਂ ਜੀ।
ਹਾਂਜੀ।
ਹਾਂਜੀ ਭੈਣ ਜੀ, ਤੁਹਾਨੂੰ ਪੰਜ ਜੂਸ ਦਿੱਤੇ ਸੀ Body Service, ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀਗੀਆਂ?
ਪ੍ਰੋਬਲਮ ਮੈਨੂੰ ਬਹੁਤ ਸੀ ਜੀ, ਸਾਹ ਦੀ ਸੀ, ਸਾਹ ਚੜ੍ਹਦਾ ਸੀ ਜੀ।
ਠੀਕ ਹੈ।
ਇਮਫੈਕਸਨ ਵੱਧਦੀ ਸੀ ਜੀ।
ਠੀਕ ਹੈ ਜੀ।
ਤੇ ਇੱਕ ਜੀ ਮੇਰਾ ਆਹ ਪਾਸਾ ਸਾਰੀ ਸਾਈਡ ਮੱਚਦੀ ਸੀ ਜੀ, ਮੰਜੇ ਤੇ ਪਿਆ ਹੀ ਨਹੀਂ ਸੀ ਜਾਂਦਾ ਰਾਤ ਨੂੰ।
ਠੀਕ ਹੈ ਜੀ।
ਹੁਣ ਆਰਾਮ ਨਾਲ ਸੌਂਦੇ ਹਾਂ ਜੀ, ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ।
ਹਾਂ, ਤੇ ਸਾਹ ਚੜ੍ਹਨੋਂ ਹਟ ਗਿਆ ਜੀ, ਵਧੀਆ ਕੰਮ ਕਰਦੇ ਹਾਂ ਜੀ, ਅੱਗੇ ਮੰਜੇ ਤੇ ਬੈਠੇ ਨੂੰ ਰੋਟੀ
ਠੀਕ ਇਹ ਪ੍ਰੋਬਲਮ ਆ ਭੈਣ ਜੀ ਤੁਹਾਨੂੰ ਕਿੰਨੇ ਕੁ ਟਾਈਮ ਤੋਂ ਸੀ ਇਹ?
ਇਹ ਪ੍ਰੋਬਲਮ ਮੈਨੂੰ ਸੱਤ ਸਾਲ ਤੋਂ ਹੋਈ ਸੀ।
ਸੱਤ ਸਾਲ ਤੋਂ ਪ੍ਰੋਬਲਮ ਹੈ।
ਹਾਂਜੀ, ਸੱਤ ਸਾਲ ਤੋਂ।
ਇਹਦੀ ਕੋਈ ਤੁਸੀਂ ਮੈਡੀਸਨ ਵਗੈਰਾ ਖਾਧੀ ਪਹਿਲਾਂ ਕੋਈ?
ਵਾਧੂ ਮੈਡੀਸਨ ਜੇ ਅਸੀਂ ਤਾਂ ਇੰਨਾ ਖਰਚਾ ਕਰਤਾ, ਕੋਈ ਲੱਖਾਂ ਹੀ ਰੁਪਈਆ ਲਾ ਤੇ ਜੀ ਇਹਨਾਂ ਤੇ।
ਠੀਕ ਹੈ। ਜਿਵੇਂ ਤੁਸੀਂ ਆਪਣੇ ਪੰਜ ਜੂਸ ਵਰਤੇ, Body Service ਵਰਤਿਆ, ਇਹਦੇ ਨਾਲ ਤੁਹਾਨੂੰ ਕੀ ਫਰਕ ਪਿਆ?
ਹਾਂ। ਇਹਦੇ ਨਾਲ ਮੈਨੂੰ ਪੂਰਾ ਵਧੀਆ ਰਿਜ਼ਲਟ ਆਇਆ ਜੀ, ਮੇਰੀ ਸਿਹਤ ਨੂੰ ਪੂਰਾ ਠੀਕ ਆ ਮੈਂ। ਸਾਰਾ ਕੰਮ ਕਰਦੀ ਹਾਂ ਘਰੇ, ਕੋਈ ਦਿੱਕਤ ਨਹੀਂ ਆਉਂਦੀ।
ਠੀਕ। ਪਹਿਲਾਂ ਕੀ ਸਥਿਤੀ ਤੁਹਾਡੀ ਕੰਮਕਾਰ ਦੀ?
ਪਹਿਲਾਂ ਕੰਮ ਕੋਈ ਹੁੰਦਾ ਹੀ ਨਹੀਂ ਸੀ, ਪਈ ਰਹਿੰਦੀ ਸੀ ਜੀ। ਮੰਜ ਮੰਜੇ ਤੇ ਪਈ ਨੂੰ ਦਵਾਈ ਦਿੰਦੇ ਸੀ, ਆਪ ਦਿੰਦੇ ਸੀ ਦਵਾਈ ਵੀ ਮੰਜੇ ਤੇ ਪਈ ਨੂੰ।
ਪਈ ਰਹਿੰਦੇ ਸੀ ਪਹਿਲਾਂ। ਠੀਕ ਹੈ। ਹੁਣ ਕਿਵੇਂ ਹੈ ਜੀ?
ਹੁਣ ਬਹੁਤ ਵਧੀਆ ਠੀਕ ਹੈ ਜੀ, ਹੁਣ ਤਾਂ ਸਵੇਰੇ ਉੱਠਦੀ ਹਾਂ ਚਾਰ ਵਜੇ, ਸਾਰਾ ਕੰਮ ਧੰਦਾ ਨਾਲ ਕਰਾਉਣੀ ਆ ਵਹੁਟੀ ਦੇ ਜੀ।
ਠੀਕ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀਰ ਜੀ, ਕਿੱਥੇ ਕਿੱਥੇ ਤੁਸੀਂ ਲੈ ਕੇ ਗਏ ਪਹਿਲਾਂ ਦਾ ਕਿਵੇਂ ਲੱਗਦਾ ਜੀ ਤੁਹਾਨੂੰ?
ਪਹਿਲਾਂ ਨਾਲੋਂ ਤਾਂ ਬਹੁਤ ਫਰਕ ਹੈ ਜੀ। ਅਸੀਂ ਹਿਸਾਰ ਵੀ ਜਾਂਦੇ ਰਹੇ ਹਾਂ ਜੀ ਅਤੇ ਇੱਥੇ
ਠੀਕ ਹੈ ਜੀ।
ਪਟਿਆਲੇ ਸੀਟਾਂ ਵਾਲੀ ਜੀ, ਨਾਭੇ ਕੋਲੇ।
ਪਟਿਆਲੇ ਅਤੇ ਐਸੇ ਬਠਿੰਡੇ,
ਕੋਈ ਹਸਪਤਾਲ ਛੱਡਿਆ ਨਹੀਂ, ਬਠਿੰਡੇ ਐਮ ਜੀ 'ਚ
ਠੀਕ ਹੈ।
ਸਾਰੇ ਪਟਿਆਲੇ ਵੀ ਲਿਆਂਦੇ ਰਹੇ ਹੋਂਗੇ।
ਜੀ।
ਕੀ ਤੁਹਾਨੂੰ ਲੱਗਦਾ ਸੀ ਪਹਿਲਾਂ ਜੀ ਇਹ ਦੁਬਾਰਾ ਕੰਮ ਕਰਨ ਲੱਗ ਜਾਣਗੇ, ਆਹ ਚੀਜ਼ਾਂ 'ਤੇ ਦੁਬਾਰਾ ਆ ਜਾਣਗੇ?
ਨਾ, ਪਹਿਲਾਂ ਤਾਂ ਐਂ ਸੀਗਾ ਵੀ ਇੰਨਾ ਕੰਮ ਜੋਗਰੇ ਹੁੰਦੇ ਨਹੀਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਨ੍ਹਾਂ ਲੋਕਾਂ ਨੂੰ ਪ੍ਰੋਬਲਮ ਆਣੇ ਜਾਂ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਵਾਸਤੇ ਬਹੁਤ ਵਧੀਆ ਰਿਜ਼ਲਟ ਹੈ ਜੀ।
ਵੀ ਬਹੁਤ ਵਧੀਆ ਰਿਜ਼ਲਟ ਆ ਜੀ ਜੂਸ ਜਾਸ ਤਾਂ ਇਹ ਕਹਿੰਦੇ ਵੀ ਸਾਡੀ ਨਵੀਂ ਜ਼ਿੰਦਗੀ ਬਖਸ਼ਤੀ ਜੀ ਇਹ ਜੂਸ ਨੇ।
ਹਾਂ ਵੀ ਕੋਈ ਉਹ ਨਹੀਂ ਸੀਗਾ,
ਹਾਂ,
ਓਕੇ।
ਸਾਨੂੰ ਆਸ ਹੀ ਨਹੀਂ ਸੀ ਵੀ ਇੰਨਾ ਉਹ ਸੀ।
ਸਾਡੇ ਬੱਚੇ ਵੀ ਧੰਨਵਾਦ ਕਰਦੇ ਨੇ ਜੀ, ਰਾਜੇ ਡਾਕਟਰ
ਠੀਕ ਹੈ।
ਹਾਂ ਹਾਂ ਉਹ ਕਹਿੰਦਾ ਵੀ ਕੇਰਾ ਤੁਸੀਂ ਹੁਣ ਮੈਨੂੰ ਕਹਿੰਦਾ ਕਿ ਵੀ ਆਹ ਰਿਜ਼ਲਟ ਦੇਖ ਲਓ ਹੁਣ ਤੁਸੀਂ।
ਦਾ ਵੀ ਧੰਨਵਾਦ ਕਰਦੇ ਨੇ ਵੀ ਚਾਚੇ ਨੇ ਵਧੀਆ ਰਾਹ 'ਚ ਤੋਰਿਆ। ਹਾਂ।
ਓਕੇ ਜੀ, ਓਕੇ ਜੀ, thank you, thank you ਜੀ, ਬਹੁਤ ਵਧੀਆ, ਮੁਬਾਰਕਾਂ ਤੁਹਾਨੂੰ।